ਗੁਰਦੁਆਰਾ ਸ਼ਿਮਲਾਪੁਰੀ ਮੇਲੇ ਸੰਬੰਧੀ ਅਗਲੇ ਕੱਲ ਰੋਜ਼ ਧਰਾਏ ਜਾਣਗੇ ਸ੍ਰੀ ਅਖੰਡ ਪਾਠ ਸਾਹਿਬ। G Singha press news ਸੰਚਾਲਕ ਜਸ ਧੁੰਨਾਵਾਲਾ, G Singha ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ ਪਿੰਡ Mohanpur ਅਤੇ ਭੱਠਲ ਸਹਿਜਾ ਸਿੰਘ ਨੇੜੇ ਗੇਟ ਬ੍ਰਹਮਪੁਰਾ ਗੁਰਦੁਆਰਾ ਸ਼ਿਮਲਾਪੁਰੀ ਵਿਖੇ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਦਿਵਸ ਨੂੰ ਸਮਰਪਿਤ ਅਤੇ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਾਢੇ ਚਾਰ ਸੌ ਸਾਲਾ ਗੁਰਗੱਦੀ ਦਿਵਸ ਨੂੰ ਸਮਰਪਿਤ ਗੁਰਮਤਿ ਮੇਲਾ ਮਹਾਂਪੁਰਖ ਬਾਬਾ ਚਤਰ ਸਿੰਘ ਜੀ ਦੀ ਦੇਖ ਰੇਖ ਹੇਠ ਮਿਤੀ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਚ ਸ੍ਰੀ ਅਖੰਡ ਪਾਠ ਸਾਹਿਬ ਅਗਲੇ ਕੱਲ ਰੋਜ਼ ਮਿਤੀ ਪੰਜੀ ਸਤੰਬਰ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਨੂੰ ਰਖਾਏ ਜਾਣਗੇ, ਜਿਸ ਦੇ ਭੋਗ ਮਿਤੀ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਨੂੰ ਪਾਏ ਜਾਣਗੇ। ਉਸ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਧਾਰਮਿਕ ਦੀਵਾਨ ਸੱਜਣਗੇ। ਇਸ ਸਮੇਂ ਪਹੁੰਚ ਰਹੇ ਗੁਰੂ ਘਰ ਦੇ ਮਹਾਨ ਬੁਲਾਰੇ ਰਾਗੀ ਢਾਡੀ ਕਵੀਸ਼ਰੀ ਜਥੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਮਹਾਂਪੁਰਖ ਬਾਬਾ ਚਤਰ ਸਿੰਘ ਜੀ ਵੱਲੋਂ ਇਲਾਕਾ ਨਿਵਾਸੀ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਗੁਰਮਤਿ ਮੇਲੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਮਹਾਂਪੁਰਖ ਬਾਬਾ ਚਤਰ ਸਿੰਘ ਜੀ। ਉਹਨਾਂ ਨੇੜੇ ਖੜੇ ਬਾਬਾ ਮਾਨ ਸਿੰਘ ਜੀ ਅਤੇ ਹੋਰ ਵੀ ਇਲਾਕੇ ਦੀਆਂ ਸੰਗਤਾਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਮਹਾਂਪੁਰਖ ਬਾਬਾ ਚਤਰ ਸਿੰਘ ਜੀ,
ਹਾਂਜੀ,
ਆਪ ਜੀ ਸ਼ਿਮਲਾਪੁਰੀ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਉਣ ਜਾ ਰਹੇ ਹੋ, ਇਹ ਕਿਸ ਤਰ੍ਹਾਂ ਕਰਾਉਣ ਜਾ ਰਹੇ ਹੋ, ਮੈਨੂੰ ਜਾਣਕਾਰੀ ਦਿਓਗੇ ਸਾਡੇ ਚੈਨਲ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਹੋਈ ਹੈ। ਚਾਰ ਪਹਿਰ ਦਾ ਦਿਨ ਸੁੱਖਾਂ ਦਾ ਵਰਤੀਤ ਹੋ ਰਿਹਾ ਹੈ। ਰਹਿੰਦੇ ਦਿਨ ਤੇ ਕਿਰਪਾ ਕਰਨ ਗੁਰੂ ਸਾਹਿਬ ਸੁੱਖਾਂ ਦਾ ਵਰਤੀਤ ਕਰ ਸਭੂ ਜੀਵ ਜੰਤੂ ਤੰਦਰੁਸਤੀਆਂ ਬਖਸ਼ਣ। ਸਾਧ ਸੰਗਤ ਜੀ, ਅੱਜ ਸਾਡੇ ਪੱਤਰਕਾਰ ਆਏ ਆ ਭਾਈ ਜਸਵੀਰ ਸਿੰਘ, ਇਹਦੇ ਖਬਰ ਲਾਉਣੀ ਆ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਕੱਲ੍ਹ ਨੂੰ ਖੰਡ ਜਾਪ ਪ੍ਰਾਰੰਭ ਹੋ ਰਹੇ ਨੇ। ਪਹਿਲਾਂ ਜੋੜ ਮੇਲਾ ਸ੍ਰੀ ਪੁੰਨਿਆ ਦਾ ਗੋਇੰਦਵਾਲ ਸਾਹਿਬ ਸਾਢੇ ਚਾਰ ਸੌ ਸਾਲਾ ਗੁਰੂ ਸਾਹਿਬ ਦਾ ਮਨਾਇਆ ਗਿਆ। ਗੁਰੂ ਰਾਮਦਾਸ ਜੀ ਨੂੰ ਗੁਰਿਆਈ ਗੱਦੀ ਦਾ ਸਾਢੇ ਚਾਰ ਸੌ ਸਾਲ ਹੋ ਗਏ ਆ। ਮਹਾਰਾਜ ਦੀ ਕਿਰਪਾ ਨਾਲ ਬਹੁਤ ਧੂਮ ਧਾਮ ਨਾਲ ਸੰਗਤਾਂ ਨੇ ਜੋੜ ਮੇਲੇ ਮਨਾਏ। ਗੁਰੂ ਅੰਗਦ ਸਾਹਿਬ ਦੀ ਯਾਦ ਦੇ ਵਿੱਚ ਗੁਰਿਆਈ ਗੱਦੀ ਦਾ ਸਵਾਗਮ ਖਡੂਰ ਸਾਹਿਬ ਦੇ ਵਿੱਚ ਕੱਲ੍ਹ ਸੀਗਾ, ਪਰਸੋਂ ਸੀ ਜੀ, ਇਹ ਪਰਸੋਂ ਪਰਸੋਂ ਸਵਾਗਮ ਬੜਾ ਭਾਰਾ ਜੋੜ ਮੇਲਾ ਹੋਇਆ ਹੈ। ਤੇ ਮਨ ਬਣਿਆ ਹੈ ਕਿ ਗੁਰੂ ਅੰਗਦ ਸਾਹਿਬ ਦੀ ਯਾਦ ਦੇ ਵਿੱਚ ਹੁਣ ਵਿਹਲੇ ਹੋ ਗਏ ਆ। ਸਾਰੀਆਂ ਸੰਗਤਾਂ ਜੋੜ ਮੇਲੇ ਤੋਂ ਵਿਹਲੇ ਹੋ ਕੇ ਹੁਣ ਵਿਹਲਾ ਪ੍ਰੋਗਰਾਮ ਵੇਖ ਕੇ ਗੁਰੂ ਸਾਹਿਬ ਦੀ ਯਾਦ ਦੇ ਵਿੱਚ, ਗੁਰੂ ਅੰਗਦ ਸਾਹਿਬ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਗੁਰੂ ਅੰਗਦ ਸਾਹਿਬ ਦੀ ਗੁਰਿਆਈ ਗੱਦੀ ਦਾ ਗੁਰਦੁਆਰਾ ਸ਼ਿਮਲਾਪੁਰੀ ਪਿੰਡ Mohanpur, ਭੱਠਲ, ਬ੍ਰਹਮਪੁਰਾ, ਰਾਣੀਵਾਲਾ, ਸਾਰੇ ਨਗਰਾਂ ਦਾ ਸਾਂਝਾ ਜੋੜ ਮੇਲਾ ਇਹ ਸਥਾਨ 'ਤੇ ਹੁੰਦਾ ਹੈ। ਹਰ ਸਾਲ ਦੀ ਤਰ੍ਹਾਂ ਕਰਦੇ ਹਾਂ ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੱਲ੍ਹ ਨੂੰ ਅਖੰਡ ਪਾਠ ਆਰੰਭ ਹੋਣਗੇ ਬੁੱਧਵਾਰ ਨੂੰ, ਸ਼ੁੱਕਰਵਾਰ ਜਿਹਨਾਂ ਦੇ ਭੋਗ ਪੈਣਗੇ। ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਕਿ ਭੋਗ ਦੇ ਸਮੇਂ ਦਰਸ਼ਨ ਦੇ ਕੇ ਜੋੜ ਮੇਲੇ ਦੀਆਂ ਰੌਣਕਾਂ ਨੂੰ ਵਧਾਉਣਾ ਹੈ। ਇਹ ਬੇਨਤੀ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਕਰਦੇ ਹਾਂ। ਇਹ ਡੇਰਾ ਜਿਹੜਾ ਹੈ ਗੁਰਦੁਆਰਾ ਸ਼ਿਮਲਾਪੁਰੀ, ਇਹਨੂੰ ਅੱਜ ਤੇਈ ਚੌਵੀ ਸਾਲ ਹੋ ਗਏ ਆ। ਮਹਾਂਪੁਰਖ ਬਾਬਾ ਸ਼ਹੀਦ ਜੀ ਸੱਚਖੰਡ ਨੂੰ ਪਿਆਰਨਾ ਕਰ ਗਏ ਆ। ਉਹਨਾਂ ਨੇ ਇਹ ਆਰੰਭਤਾ ਕੀਤੀ ਹੈ ਜੋੜ ਮੇਲੇ ਦੀ, ਜੋੜ ਡੇਰੇ ਦੀ ਬਣਾਇਆ ਹੈ, ਡੇਰਾ ਬਣਵਾਇਆ ਹੈ, ਦਲ ਪੰਥ ਨੇ ਬਣਾਇਆ। ਦਰ ਮਾਤਾ ਭਾਗ ਕੌਰ ਸਾਹਿਬ, ਮਿਸ਼ਨ ਸ਼ਹੀਦ ਬਾਬਾ ਸੁੱਖਾ ਸਿੰਘ ਮਾੜੀ ਕੰਬੋਕੇ, ਸੱਚਖੰਡ ਵਾਸੀ ਬਾਬਾ ਕਾਲ ਜੀ, ਬਾਬਾ ਸ਼ਹੀਦ ਜੀ ਦੇ ਸਾਧ ਗੁਰੂ ਸੱਚਖੰਡ ਵਾਸੀ ਬਾਬਾ ਸ਼ਹੀਦ ਜੀ, ਜਿਨ੍ਹਾਂ ਨੇ ਇਸ ਧਰਤੀ ਨੂੰ ਚਾਰ ਚੰਦ ਲਾਏ ਆ, ਇਸ ਨਗਰ ਨੂੰ ਮਹਾਂਪੁਰਖਾਂ ਨੇ ਇਹ ਡੇਰਾ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਬਣਾਇਆ ਹੈ। ਇਹ ਨਿਸ਼ਾਨ ਸਾਹਿਬ ਝੁਲਵਾਇਆ ਹੈ ਬੜਾ ਵੱਡਾ। ਇਹ ਮਹਾਂਪੁਰਖਾਂ ਨੇ ਕਿਰਪਾ ਕੀਤੀਆਂ ਤੇ ਉਹਨਾਂ ਜੋੜ ਮੇਲਿਆਂ ਤੇ ਮਹਾਰਾਜ ਇਹਨਾਂ ਡੇਰਿਆਂ ਤੇ ਜੋੜ ਮੇਲਾ ਕੱਲ੍ਹ ਤੋਂ ਆਰੰਭ ਹੋ ਕੇ ਜਿਨ੍ਹਾਂ ਦੇ ਸ਼ੁੱਕਰਵਾਰ ਭੋਗ ਪੈਣਗੇ, ਰਾਗੀ ਢਾਡੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੀਰਤਨ ਕਰਨਗੇ। ਹਾਜ਼ਰੀਆਂ ਭਰ ਕੇ ਆਪਾਂ ਲਾਹੇ ਪ੍ਰਾਪਤ ਕਰਨੇ ਆ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਨਗਰਾਂ ਤੇ ਮਿਹਰ ਕਰਨ, ਸੁੱਖ ਵਰਤਾਉਣ, ਤੰਦਰੁਸਤੀ ਬਖਸ਼ਣ, ਭਲਾ ਕਰਨ, ਇਲਾਕੇ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਣ, ਮਹਾਰਾਜ ਅੰਨ ਧਨ ਦੇ ਵਾਧੇ ਕਰਨ, ਫਸਲਾਂ ਵੀ ਸਿਰੇ ਤੇ ਆਈਆਂ, ਗੁਰੂ ਸਾਹਿਬ ਕਿਰਪਾ ਕਰਨ ਸਾਰੇ ਬਾਈ ਫਸਲਵਾੜੀ ਤੇ। ਮਹਾਰਾਜ ਜ਼ਿਮੀਂਦਾਰਾ ਜਿਹੜਾ ਹੈ ਇਹ ਫਸਲ ਦੇ ਨਾਲ ਹੀ ਚੱਲਦਾ। ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਤੇ ਮਿਹਰ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਪੰਥ ਨੂੰ ਭਾਵੇ। ਅਕਾਲ ਗੁਰਬਰਿਆ ਅਕਾਲ, ਗੱਜਾਂ ਬਾਜਾਂ ਵਾਲੇ ਸਤਿਗੁਰੂ ਰੱਖ ਲਿਓ ਗੁਰੂ ਬਾਣੇ ਦੀ ਲਾਜ। ਜਿੱਤੋ ਗੁਰੂ ਤੋਂ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਗੁਰੂ ਖਾਲਸਾ ਰਮਦਾਨ ਫਤਿਹ ਰੱਖਿਓ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha T V channel ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ ਐਚ ਡੀ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।